ਹੜ੍ਹਾਂ ਦੇ ਦੌਰਾਨ ਵੀ ਨਹਿਰਾਂ ਬੰਦ ਰਹੀਆਂ ਨੇ, ਵਾਰਬੰਦੀਆਂ ਲਿਆਂਦੀਆਂ ਜਾਂਦੀਆਂ ਨੇ, ਤਾਂ ਤੁਸੀਂ ਫੱਤੇ ਕਿਰੇ ਜਾ ਵੜੋ।
ਹਾਂਜੀ।
ਰਿਪੋਰਟ ਆਈ ਹੈ ਕਿ ਹਨੂਮਾਨਗੜ੍ਹ, ਗੰਗਾਨਗਰ ਔਰ ਬੀਕਾਨੇਰ ਕਿ ਇੱਥੇ ਜ਼ੀਰੋ ਤੋਂ ਲੈ ਕੇ ਚਾਲੀ ਪਰਸੈਂਟ ਜਿਹੜਾ ਹੈਗਾ ਕੈਂਸਰ ਦਾ, ਕਾਲੇ ਪੀਲੀਏ ਦਾ ਜਿਹੜਾ ਲੈਵਲ ਆ ਉਹ ਵੱਧ ਗਿਆ, ਤੇ ਵਧਣ ਦਾ ਕਾਰਨ ਹੈਗਾ ਇੰਦਰਾ ਗਾਂਧੀ ਕਰਨਾਲ ਦਾ ਪਾਣੀ।
ਹਾਂ ਹਾਂਜੀ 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 ਠੀਕ ਹੈ।
ਤਾਂ ਹੁਣ ਸਰਕਾਰ ਕੀ ਕਰ ਰਹੀ ਹੈ? ਦੇਖੋ ਇੱਥੇ ਜਿਹੜਾ ਹੈਗਾ ਇੱਕ ਤਾਂ ਉਹ ਸਾਡੇ ਸੱਜਣਾ ਕਿ ਜਿਨ੍ਹਾਂ ਨੂੰ ਇਸ ਗੱਲ ਦਾ ਭਰਮ ਆ ਕਿ ਪਾਣੀ ਦੇ ਰਹੀ ਹੈ ਕਿਸਾਨਾਂ ਦੇ ਵਿੱਚ, ਤਾਂ ਫਿਰ ਕਿਸਾਨ ਨੂੰ ਕਿਸਾਨ ਦੇ ਨਾਲ ਲੜਾਉਣ ਦੀ ਇੱਕ ਵੱਡੀ ਮਾਰੂ ਨੀਤੀ ਆ।
ਠੀਕ ਹੈ। ਹੂੰ ਹੂੰ ਠੀਕ ਹੈ।
ਜਦੋਂ ਅਸੀਂ ਵਿਰੋਧ ਕਰਾਂਗੇ ਤਾਂ ਸਾਹਮਣੇ ਵਾਲੇ ਕਿਸਾਨ ਕਹਿਣਗੇ ਕਿ ਸ਼ਾਇਦ ਸਾਨੂੰ ਪਾਣੀ ਮਿਲਣਾ ਸੀ, ਤਾਂ ਇਹਨਾਂ ਨੇ ਪਾਣੀ ਰੋਕ ਦਿੱਤਾ।
ਹੂੰ ਹੂੰ ਠੀਕ।
ਤਾਂ ਇਹ ਉਹਨਾਂ ਦੇ ਜਿਹੜੀ ਹੈਗੀ ਆ ਸਰਕਾਰ ਦਾ ਇੱਕ ਬਿਲਕੁਲ ਇਹ ਜਿਹੜੀ ਹੈਗੀ ਆ ਨਾ, ਇਹ ਪੰਜਾਬ ਦੇ ਜਿਹੜੇ ਹੈਗਾ ਖਾਸ ਤੌਰ ਤੇ ਇਹ ਇਲਾਕਾ, ਇਹ 'ਚ ਪਾਣੀ ਦੀ ਘਾਟ ਜਿਹੜੀ ਹੈਗੀ ਆ ਨਾ ਹੋ ਕੇ ਘਾਟ ਪਹਿਲਾਂ ਪੈਦਾ ਕੀਤੀ ਜਾਂਦੀ ਹੈ।
ਪਾਣੀ ਦੀ ਕੋਈ ਘਾਟ ਹੈਗੀ? ਹੂੰ ਹੂੰ ਓਕੇ।
ਠੀਕ ਹੈ ਜੀ।
ਹੂੰ ਹੂੰ
ਤੁਸੀਂ ਦੇਖ ਲਓ ਕਿ ਜਿਹੜੀ ਸਰਹੰਦ ਨਹਿਰ ਆ, ਪਿੱਛੋਂ ਫਿਰੋਜ਼ਪੁਰ ਫੀਡਰ, ਉਹਦੇ ਵਿੱਚੋਂ ਗੰਗ ਕਰਨਾਲ ਨਿਕਲੀ, ਠੀਕ ਹੈ ਜੀ, ਤਾਂ ਸਰਹੰਦ ਨਿਕਲੀ।
ਹੂੰ ਹੂੰ ਹਾਂਜੀ ਹਾਂਜੀ
ਇਹ ਬੜਾ ਵੱਡਾ ਦੁਖਾਂਤ ਵਾਲਾ ਗੱਲ ਇਹ ਹੈਗੀ ਆ ਕਿ ਸਾਡੀ ਜਗ੍ਹਾ ਦੇ ਵਿੱਚ ਦੀ ਨਹਿਰਾਂ ਨਿਕਲੀਆਂ, ਬਾਰਾਂ ਹਜ਼ਾਰ ਕਿਊਸਸ ਪਾਣੀ ਰਾਜਸਥਾਨ ਨੂੰ ਦਿੱਤਾ ਗਿਆ ਇੱਕ ਤਰਫਾ, ਯਾਨੀ ਕਿ ਇੰਦਰਾ ਗਾਂਧੀ ਕਰਨਾਲ ਤੋਂ, ਤਾਂ ਸਾਢੇ ਯਾਨੀ ਕਿ ਇਕਾਹਠ ਸੌ ਇੱਕੀ ਕਿਊਸਸ ਪਾਣੀ ਜਿਹੜੀ ਹੈਗੀ ਆ ਗੰਗ ਨਹਿਰ ਦੇ ਵਿੱਚੋਂ ਦਿੱਤਾ ਗਿਆ।
ਹਾਂ ਹਾਂ ਠੀਕ ਹੈ ਜੀ। ਹੂੰ ਹੂੰ
ਤਾਂ ਸਾਨੂੰ ਕੀ ਦਿੱਤਾ ਗਿਆ? ਜ਼ਮੀਨਾਂ ਸਾਡੀਆਂ ਲਈਆਂ, ਜਿੰਨਾ ਵੀ ਨੁਕਸਾਨ ਆ ਉਹ ਸਾਡਾ ਹੋਇਆ। ਦੀ ਅਸੀਂ ਜਿਹੜਾ ਇਹ ਸਾਰਾ ਸਮੁੱਚਾ ਇਲਾਕਾ ਜਿਹਨੂੰ ਇਹਨਾਂ ਨੇ ਮਾਲਵਾ ਨਹਿਰ ਦਾ ਨਾਮ ਦਿੱਤਾ ਹੋਇਆ, ਤਾਂ ਅਸੀਂ ਇਹਦਾ ਨਾਮ ਕੈਂਸਰ ਨਹਿਰ ਕਹਾਂਗੇ।
ਹੂੰ ਹੂੰ ਹਾਂਜੀ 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 ਵੀ ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੱਧੂ ਅੱਜ ਹਾਜ਼ਰ ਹੋਇਆ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿੱਥੇ ਹੁਣ ਕਹਿੰਦੇ ਵੀ ਮੁਕਤਸਰ ਇੱਕ ਨਵੇਂ ਨਾਂ ਤੋਂ ਜਾਣਿਆ ਜਾਇਆ ਕਰੂਗਾ, ਮਾਲਵਾ ਨਹਿਰ ਦੇ ਨਾਲ। ਚਰਚਾ ਬਹੁਤ ਛਿੜੀ ਹੈ। ਮਾਨ ਸਰਕਾਰ ਦੇ ਦਾਅਵੇ ਆ, ਕਹਿੰਦੇ ਵੀ ਦੋ ਮੁੱਖ ਮੰਤਰੀ ਰਹਿ ਗਏ ਜ਼ਿਲ੍ਹੇ ਦੇ ਜਾਂ ਇਹ ਇਲਾਕੇ ਦੇ, ਜਿਨ੍ਹਾਂ ਨੇ ਕੁਝ ਨਹੀਂ ਸੋਚਿਆ ਤੇ ਅਸੀਂ ਉਹ ਮਾਲਵੇ ਨੂੰ ਉਹ ਦੇਣ ਦੇਣ ਜਾ ਰਹੇ ਹਾਂ ਜੋ ਕਿਸਾਨ ਮੰਗਦੇ ਆ। ਅੱਜ ਇੱਕ ਕਿਸਾਨ ਸਾਡੇ ਨਾਲ ਹੈ ਜਿਨ੍ਹਾਂ ਦੇ ਖੇਤ ਦੇ ਵਿੱਚ ਇਹ ਨਹਿਰ ਲੰਘਣ ਵਾਲੀ ਹੈ। ਉਹਨਾਂ ਤੋਂ ਪੁੱਛਦੇ ਆ ਬਾਈ ਜੀ ਕੀ ਗੱਲਬਾਤ ਹੈ, ਕੀ ਸਾਰਾ ਘਟਨਾਕ੍ਰਮ ਹੈ, ਤੁਸੀਂ ਇਹਦੇ ਵਿਰੋਧ ਦੇ ਵਿੱਚੋਂ ਜਾਂ ਇਹਦੇ ਪੱਖ ਦੇ ਵਿੱਚੋਂ?
ਸਵਾਗਤ ਹੈ।
ਠੀਕ ਹੈ। ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਮ ਹਰਿੰਦਰ ਸਿੰਘ ਸੰਧੂ ਹੈ।
ਠੀਕ ਹੈ ਜੀ। ਤੇ ਕੀ ਤੁਸੀਂ ਇਹ ਨਹਿਰ ਦੇ ਬਾਰੇ ਕੀ ਸੋਚਦੇ ਹੋ ਬਾਈ? ਤੁਹਾਡੇ ਤੋਂ ਪੁੱਛਿਆ ਗਿਆ ਇਹ ਨਹਿਰ ਬਾਰੇ, ਜਾਂ ਤੁਸੀਂ ਇਹਦੇ ਪੱਖ ਦੇ ਵਿੱਚੋਂ, ਜਾਂ ਇਹ ਮੰਨ ਕੇ ਚਲੋ ਵੀ ਨਹਿਰ ਨਿਕਲ ਕਾਹਦੇ ਲਈ ਰਹੀ ਹੈ?
ਨਾ ਦੇਖੋ, ਇਹ ਨਹਿਰ ਨਹੀਂ ਹੈ, ਇਹ ਇੱਕ ਪੋਲੀਟੀਕਲ ਇਸ਼ੂ ਹੈ।
ਠੀਕ ਹੈ ਜੀ।
ਆ ਇਹਦਾ ਮਕਸਦ ਸਿਰਫ ਤੇ ਸਿਰਫ ਇੱਕੋ ਇੱਕ ਹੈ, ਉਹ ਆ ਕਿ ਲੋਕਾਂ ਤੋਂ ਵੋਟਾਂ ਹੱਕਣੀਆਂ।
ਠੀਕ ਹੈ ਜੀ।
ਤਾਂ ਇੱਕ ਆਪਣਾ ਜਿਹੜਾ ਹੈਗਾ ਲੋਕਾਂ ਦੇ ਵਿੱਚ ਇੱਕ ਨਵਾਂ ਅਹਿਸਾਸ ਪੈਦਾ ਕਰਨਾ ਕਿ ਅਸੀਂ ਪੰਜ ਸਾਲ ਤੱਕ ਕਰ ਨਹੀਂ ਸਕੇ, ਤਾਂ ਇਹੋ ਜਿਹੇ ਨਿੱਕੇ ਮੋਟੀਆਂ ਜਿਹੜੇ ਹੈਗੇ ਉਦਘਾਟਨ ਹੋਰ ਕਰਨੇ।
ਹੂੰ ਹੂੰ ਠੀਕ ਹੈ ਜੀ।
ਤਾਂ ਰਹੀ ਗੱਲ ਨਹਿਰ ਦੀ, ਅਸੀਂ ਜਿਹੜਾ ਇਹ ਸਾਰਾ ਸਮੁੱਚਾ ਇਲਾਕਾ ਜਿਹਨੂੰ ਇਹਨਾਂ ਨੇ ਮਾਲਵਾ ਨਹਿਰ ਦਾ ਨਾਮ ਦਿੱਤਾ ਹੋਇਆ, ਤਾਂ ਅਸੀਂ ਇਹਦਾ ਨਾਮ ਕੈਂਸਰ ਨਹਿਰ ਕਹਾਂਗੇ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਕੈਂਸਰ ਨਹਿਰ ਕਿਵੇਂ?
ਮਾਲਵਾ ਨਹਿਰ ਨਹੀਂ, ਕੈਂਸਰ ਨਹਿਰ, ਤੇ ਪਲੱਸ ਇਹਨੂੰ ਆਪਾਂ ਗਾਰਡ ਕਨਾਲ ਵੀ ਕਹਿ ਸਕਦੇ।
ਕਿਵੇਂ ਜੀ?
ਤਾਂ ਦੇਖੋ ਜਿਹੜੀ ਇਹ ਨਹਿਰ ਹੈਗੀ ਹੈ, ਜੇਕਰ ਸਰਕਾਰ ਦਾ ਸਿਸਟਮ ਸਾਡੇ ਜਿਹੜਾ ਮਾਲਵਾ ਇਲਾਕਾ ਉਹਨੂੰ ਪਾਣੀ ਦੇਣਾ ਹੋਵੇ ਤਾਂ ਉਹਦੀ ਖਾਤਰ ਜਿਹੜਾ ਹੈਗਾ ਐਡਾ ਵੱਡਾ ਇਹ ਪ੍ਰੋਜੈਕਟ ਨਹੀਂ ਉਲੀਕਦੇ।
ਹਾਂਜੀ। ਹੂੰ। ਠੀਕ ਹੈ ਜੀ।
ਤਾਂ ਜੇ ਤੁਸੀਂ ਆਪ ਦੇਖੋ ਕਿ ਆਪਾਂ ਅੱਜ ਆਪਣੇ ਖੇਤ ਦੇ ਵਿੱਚ ਖੜੇ ਆ, ਤੁਸੀਂ ਆਪ ਸਾਡੇ ਕਿਸਾਨ ਭਰਾ ਹੋ, ਕਦੇ ਕਿਸੇ ਨੇ ਆਪਣੇ ਦੋ ਓਰੇ ਜ਼ਮੀਨ ਦੇ ਕਿਸੇ ਨੂੰ ਫ੍ਰੀ ਚ ਦਿੱਤੇ ਆ?
ਹੂੰ ਹੂੰ। ਹਾਂਜੀ। ਹੂੰ। ਨਹੀਂ ਜੀ।
ਨਹੀਂ ਦਿੱਤੇ ਨਾ।
ਹੂੰ।
ਤਾਂ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਜੇ ਕਿ ਰਾਜਸਥਾਨ ਸਰਕਾਰ ਹੈਗੀ ਆ ਕੁਝ ਪਰਸੈਂਟ ਜ਼ਮੀਨ ਦੇ ਰਹੀ ਹੈ ਇਸ ਨਹਿਰ ਦੇ ਵਿੱਚ।
ਠੀਕ ਹੈ ਜੀ।
ਤਾਂ ਆਪਣੇ ਜਿਹੜੇ ਹੈਗੇ ਨਾ ਲੀਜ ਦੇ ਉੱਪਰ ਹੋਈ ਜ਼ਮੀਨ ਆ ਜਿਹੜੀ, ਉਹ ਵੀ ਉਹਦੇ ਵਿੱਚ ਜਾਊਗੀ, ਜਿਹੜੀ ਜਿਹਦੇ ਉੱਪਰ ਜਿਹੜੀ ਹੈਗੇ ਆ ਲੱਖਾਂ ਦਰਖਤ ਲੱਗੇ ਹੋਏ ਨੇ, ਤਾਂ ਉਹ ਕਿਉਂ ਦੇ ਰਹੀ ਹੈ?
ਠੀਕ ਹੈ। ਠੀਕ ਹੈ ਜੀ।
ਸਭ ਤੋਂ ਵੱਡੀ ਸੋਚਣ ਵਾਲੀ ਗੱਲ ਇਹ ਹੈ। ਤਾਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਇਹਨੂੰ ਮਾਲਵਾ ਨਹਿਰ ਦੀ ਥਾਂ ਤੇ ਕੈਸਰ ਨਹਿਰ ਕਿਉਂ ਕਹਿੰਦੇ ਹੋ, ਕਿਉਂਕਿ ਜਦੋਂ ਹਰੀਕੇ ਪੱਤਨ ਤੋਂ ਪਾਣੀ ਛੱਡਿਆ ਜਾਂਦਾ ਤਾਂ ਉਹਦੇ ਵਿੱਚ ਬੁੱਢੇ ਦਰਿਆ ਦਾ ਜਿਹੜਾ ਪਾਣੀ ਆ ਇੰਦਰਾ ਗਾਂਧੀ ਕਰਨਾਲ ਯਾਨੀ ਕਿ ਰਾਜਸਥਾਨ ਵਾਲੀ ਨਹਿਰ ਦੇ ਵਿੱਚ ਪਹਿਲੇ ਦੋ ਦਰਾਂ ਵਿੱਚ ਦੀ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਛੱਡਿਆ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ ਹਾਂ।
ਤਾਂ ਅੱਗੇ ਚੱਲ ਕੇ ਦੇਖੋ ਐ ਥਾਂ ਤੇ ਇੰਦਰਾ ਗਾਂਧੀ ਨਹਿਰ ਆ, ਤਾਂ ਉਹਦੇ ਨਾਲ ਹੀ ਜਿਹੜੀ ਹੈਗੀ ਆ ਆਪਣੀ ਰਾਜਸਥਾਨ ਆ, ਜਿਹਨੂੰ ਕਿ ਆਪਾਂ ਫਰੀਦ ਫਿਰੋਜ਼ਪੁਰ ਫੀਡਰ ਕਹਿ ਦਿੰਦੇ ਆ, ਵੱਡੀ ਨਹਿਰ ਆ ਜਿਹਦੇ ਵਿੱਚੋਂ ਗੱਗ ਨਹਿਰ ਨਿਕਲਦੀ ਆ, ਸਰਹੰਦ ਨਹਿਰ ਨਿਕਲਦੀ ਆ।
ਹੂੰ ਹੂੰ। ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਉਹਦਾ ਪਾਣੀ ਹੈਗਾ ਡਾਫ ਲਾ ਕੇ ਉਹਦੇ ਵਿੱਚ ਬਿਆਸ ਦਾ ਪੈਂਦਾ, ਤਾਂ ਇਹਦੇ ਵਿੱਚ ਪੈਂਦਾ ਇਕੱਲੇ ਸਤਲੁਜ ਦਾ ਔਰ ਅੱਧੋ ਜ਼ਿਆਦਾ ਜਿਹੜਾ ਹੈਗਾ ਬੁੱਢੇ ਦਰਿਆ ਦਾ।
ਠੀਕ ਹੈ। ਹੂੰ ਹੂੰ। ਠੀਕ ਹੈ ਜੀ।
ਤਾਂ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਨਾ ਚਾਹਣਾ ਕਿ ਜੈਪੁਰ ਦੇ ਇੱਕ ਰਿਸਰਚ ਸੈਂਟਰ ਦੇ ਵਿੱਚ ਇਹ ਰਿਪੋਰਟ ਆਈ ਹੈ ਕਿ ਹਨੂਮਾਨਗੜ੍ਹ, ਗੰਗਾਨਗਰ ਔਰ ਬੀਕਾਨੇਰ ਕਿ ਇੱਥੇ ਜ਼ੀਰੋ ਤੋਂ ਲੈ ਕੇ ਚਾਲੀ ਪਰਸੈਂਟ ਜਿਹੜਾ ਹੈਗਾ ਕੈਂਸਰ ਦਾ, ਕਾਲੇ ਪੀਲੀਏ ਦਾ ਜਿਹੜਾ ਲੈਵਲ ਆ ਉਹ ਵੱਧ ਗਿਆ, ਤੇ ਵਧਣ ਦਾ ਕਾਰਨ ਹੈਗਾ ਇੰਦਰਾ ਗਾਂਧੀ ਕਰਨਾਲ ਦਾ ਪਾਣੀ।
ਹਾਂਜੀ ਹਾਂਜੀ। ਹਾਂ ਹਾਂ। ਹੂੰ। ਹਾਂਜੀ ਹਾਂਜੀ। ਹਾਂਜੀ ਹਾਂ। ਠੀਕ ਹੈ।
ਤਾਂ ਹੁਣ ਸਰਕਾਰ ਕੀ ਕਰ ਰਹੀ ਹੈ? ਦੇਖੋ ਇੱਥੇ ਜਿਹੜਾ ਹੈਗਾ ਇੱਕ ਤਾਂ ਉਹ ਸਾਡੇ ਸੱਜਣਾ ਕਿ ਜਿਨ੍ਹਾਂ ਨੂੰ ਇਸ ਗੱਲ ਦਾ ਭਰਮ ਆ ਕਿ ਪਾਣੀ ਦੇ ਰਹੀ ਹੈ ਕਿਸਾਨਾਂ ਦੇ ਵਿੱਚ, ਤਾਂ ਫਿਰ ਕਿਸਾਨ ਨੂੰ ਕਿਸਾਨ ਦੇ ਨਾਲ ਲੜਾਉਣ ਦੀ ਇੱਕ ਵੱਡੀ ਮਾਰੂ ਨੀਤੀ ਆ।
ਠੀਕ ਹੈ। ਹੂੰ ਹੂੰ। ਠੀਕ ਹੈ।
ਜਦੋਂ ਅਸੀਂ ਵਿਰੋਧ ਕਰਾਂਗੇ ਤਾਂ ਸਾਹਮਣੇ ਵਾਲੇ ਕਿਸਾਨ ਕਹਿਣਗੇ ਕਿ ਸ਼ਾਇਦ ਸਾਨੂੰ ਪਾਣੀ ਮਿਲਣਾ ਸੀ, ਤਾਂ ਇਹਨਾਂ ਨੇ ਪਾਣੀ ਰੋਕ ਦਿੱਤਾ।
ਹੂੰ ਹੂੰ। ਠੀਕ
ਤਾਂ ਇਹ ਉਹਨਾਂ ਦੇ ਜਿਹੜੀ ਹੈਗੀ ਆ ਸਰਕਾਰ ਦਾ ਇੱਕ ਬਣਾਇਆ ਹੋਇਆ ਤੰਤਰ ਹੈ।
ਠੀਕ ਹੈ।
ਤਾਂ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਵਾਂ ਕਿ ਜਦੋਂ ਹੁਣ ਇਹ ਮਾਲਵਾ ਨਹਿਰ ਉਹਦੇ ਬਿਲਕੁਲ ਪੈਰਲਲ ਗੁਰਦੁਆਰਾ ਸਾਹਿਬ ਦੇ ਨਾਲ ਪਾਰਕਿੰਗ ਦੇ ਥੱਲੇ ਦੀ ਨਿਕਲੇਗੀ, ਤਾਂ ਸਿੱਧਾ ਸਿੱਧਾ ਜਿਹੜਾ ਹੈਗਾ ਕੱਲਾ ਬੁੱਢੇ ਦਰਿਆ ਦਾ ਪਾਣੀ ਇਹਦੇ ਵਿੱਚ ਪਊਗਾ।
ਹਾਂ ਹਾਂ। ਹਾਂ, ਨਿਕਲੂ। ਠੀਕ ਹੈ।
ਠੀਕ ਹੈ ਜੀ।
ਹਾਂ
ਤਾਂ ਹੁਣ ਸਰਕਾਰ ਨੇ ਕੀ ਕੀਤਾ ਕਿ ਤੁਸੀਂ ਦੇਖੋ ਕਿ ਬਿਨ ਸਵਾਰਥ ਰਾਜਸਥਾਨ ਨੇ ਜ਼ਮੀਨ ਦਿੱਤੀ, ਹਾਲਾਂਕਿ ਰਾਜਸਥਾਨ ਨੂੰ ਪਤਾ ਕਿ ਕੱਲ ਨੂੰ ਪ੍ਰੋਜੈਕਟ ਵੱਡਾ ਛੋਟਾ ਕੀਤਾ ਜਾ ਸਕਦਾ, ਨੀਤੀਆਂ ਪਾਲਿਸੀਆਂ ਬਦਲੀਆਂ ਜਾ ਸਕਦੀਆਂ, ਕਿ ਦੁਬਾਰਾ ਕਿਸਾਨਾਂ ਤੋਂ ਜ਼ਮੀਨ ਲੈ ਲੈਣਗੇ?
ਹਾਂ।
ਨਹੀਂ ਲੈ ਸਕਦੇ, ਉਹਨਾਂ ਨੂੰ ਹੀ ਪਤਾ।
ਨਹੀਂ ਲੈ ਸਕਦੇ।
ਪਰ ਫਿਰ ਵੀ ਉਹ ਜਿਹੜੀ ਹੈਗੀ ਆ ਕੁਝ ਪਰਸੈਂਟ ਆਪਣੀ ਜ਼ਮੀਨ ਉਹ ਜਿਹੜੀ ਆ ਪੰਜਾਬ ਨੂੰ ਫ੍ਰੀ ਦੇ ਵਿੱਚ ਦੇ ਰਹੇ ਆ।
ਹੂੰ ਹੂੰ। ਇੱਥੇ ਬਈ ਵੱਡੀ ਗੱਲ ਨਾ ਇਹ ਆ ਵੀ ਹੁਣ ਮੰਨ ਕੇ ਚਲੋ ਉਹ ਕਹਿੰਦੇ ਵੀ ਟੇਲਾਂ ਤੱਕ ਪਾਣੀ ਪਹੁੰਚ ਗਿਆ, ਠੀਕ ਹੈ, ਕਿ ਤੁਹਾਡੇ ਪਾਣੀ ਦੀ ਕੋਈ ਘਾਟ ਹੈਗੀ?
ਹੂੰ ਹੂੰ ਬਿਲਕੁਲ, ਇਹ ਜਿਹੜੀ ਹੈਗੀ ਆ ਨਾ, ਇਹ ਪੰਜਾਬ ਦੇ ਜਿਹੜੇ ਹੈਗਾ ਖਾਸ ਤੌਰ ਤੇ ਇਹ ਇਲਾਕਾ, ਇਹ ਚ ਪਾਣੀ ਦੀ ਘਾਟ ਜਿਹੜੀ ਹੈਗੀ ਆ ਨਾ ਹੋ ਕੇ ਘਾਟ ਪਹਿਲਾਂ ਪੈਦਾ ਕੀਤੀ ਜਾਂਦੀ ਆ।
ਹੂੰ ਹੂੰ। ਓਕੇ।
ਠੀਕ ਹੈ ਜੀ।
ਹੂੰ ਹੂੰ।
ਤੁਸੀਂ ਦੇਖ ਲਓ ਕਿ ਜਿਹੜੀ ਸਰਹੰਦ ਨਹਿਰ ਆ, ਪਿੱਛੋਂ ਫਿਰੋਜ਼ਪੁਰ ਫੀਡਰ, ਉਹਦੇ ਵਿੱਚੋਂ ਗੰਗ ਕਰਨਾਲ ਨਿਕਲੀ, ਠੀਕ ਹੈ ਜੀ, ਤਾਂ ਸਰਹੰਦ ਨਿਕਲੀ।
ਹੂੰ। ਹੂੰ। ਹਾਂਜੀ ਹਾਂਜੀ।
ਇਹ ਬੜਾ ਵੱਡਾ ਦੁਖਾਂਤ ਵਾਲਾ ਗੱਲ ਇਹ ਹੈਗੀ ਆ ਕਿ ਸਾਡੀ ਜਗ੍ਹਾ ਦੇ ਵਿੱਚ ਦੀ ਨਹਿਰਾਂ ਨਿਕਲੀਆਂ, ਬਾਰਾਂ ਹਜ਼ਾਰ ਕਿਊਸਸ ਪਾਣੀ ਰਾਜਸਥਾਨ ਨੂੰ ਦਿੱਤਾ ਗਿਆ ਇੱਕ ਤਰਫਾ, ਯਾਨੀ ਕਿ ਇੰਦਰਾ ਗਾਂਧੀ ਕਰਨਾਲ ਤੋਂ।
ਹਾਂ ਹਾਂ। ਠੀਕ ਹੈ ਜੀ।
ਤਾਂ ਸਾਢੇ ਯਾਨੀ ਕਿ ਇਕਾਹਠ ਸੌ ਇੱਕੀ ਕਿਊਸਕ ਪਾਣੀ ਜਿਹੜੀ ਹੈਗੀ ਆ ਗੰਗ ਨਹਿਰ ਦੇ ਵਿੱਚੋਂ ਦਿੱਤਾ ਗਿਆ।
ਹੂੰ ਹੂੰ
ਤਾਂ ਸਾਨੂੰ ਕੀ ਦਿੱਤਾ ਗਿਆ? ਜ਼ਮੀਨਾਂ ਸਾਡੀਆਂ ਲਈਆਂ, ਜਿੰਨਾ ਵੀ ਨੁਕਸਾਨ ਆ ਉਹ ਸਾਡਾ ਹੋਇਆ, ਚਾਹੇ ਸੇਮ ਦਾ ਹੋਇਆ, ਚਾਹੇ ਸੀਪੇਜ ਦੀ ਵਜ੍ਹਾ ਦੇ ਨਾਲ ਕਿਸਾਨਾਂ ਦਾ ਹੋਇਆ।
ਹੂੰ ਹੂੰ।
ਤਾਂ ਸਾਨੂੰ ਪਾਣੀ ਕਿੰਨਾ ਦਿੱਤਾ ਗਿਆ?
ਹਾਂਜੀ ਹਾਂਜੀ। ਇੱਥੇ ਨਾ ਇੱਕ
ਸਾਨੂੰ ਇਕਵੰਜਾ ਸੌ ਕਿਊਸਸ ਪਾਣੀ ਸਰਹੰਦ ਨਹਿਰ ਦੇ ਵਿੱਚੋਂ ਦਿੱਤਾ ਗਿਆ।
ਠੀਕ ਹੈ ਜੀ।
ਠੀਕ ਹੈ ਜੀ।
ਹੂੰ ਹੂੰ।
ਤਾਂ ਜਿਹੜਾ ਵੱਡਾ ਦੁਖਾਂਤ ਹੈਗਾ, ਤਾਂ ਹੁਣ ਉਸ ਤੋਂ ਅੱਗੇ ਕੀ ਸਰਕਾਰ ਕਰ ਰਹੀ ਹੈ? ਜਿਵੇਂ ਤੁਹਾਨੂੰ ਦੱਸਿਆ ਕਿ ਬੁੱਢੇ ਦਰਿਆ ਦਾ ਝੰਜਟ ਮੁਕਾਉਣ ਦੀ ਖਾਤਰ ਕਿ ਉਧਰ ਲੁਧਿਆਣੇ ਨੂੰ ਇੱਕ ਸਮਾਰਟ ਸਿਟੀ ਬਣਾ ਦਿੱਤਾ ਜਾਵੇ, ਤਾਂ ਜੋ ਉਹਦਾ ਰਹਿੰਦ ਖੂੰਹਦ ਆ, ਕੱਲਾ ਕੈਮੀਕਲ ਦਾ ਹੀ ਨਹੀਂਗਾ, ਉਹਦੇ ਨਾਲ ਜਿੰਨਾ ਵੀ ਮੈਡੀਕਲ ਜਿਹੜੀ ਵੇਸਟੇਜ ਆ ਉਹਦੀ ਜਿਹੜੀ ਹੈ, ਤਾਂ ਬਾਕੀ ਜਿੰਨੇ ਹਸਪੀਟਲ ਉਹਨੇ ਪੂਰੇ ਪੰਜਾਬ ਦੇ ਵਿੱਚ ਨਹੀਂ ਜਿੰਨੇ ਲੁਧਿਆਣੇ ਦੇ ਵਿੱਚ ਆ, ਉਹਨਾਂ ਦੀ ਜਿਹੜੀ ਹੈਗੀ ਆ ਕੱਪੜਿਆਂ ਦੀ ਧਵਾਈ ਵਗੈਰਾ ਜੋ ਵੀ ਉਹਦੇ ਵਿੱਚੋਂ ਮਤਲਬ ਨਿਕਲਦਾ ਹੈਗਾ, ਕੀਟਾਣੂ ਨਿਕਲਣ ਜੋ ਨਿਕਲੇ, ਉਹ ਸਾਰੀ ਰਹਿੰਦ ਖੂੰਹਦ ਆ ਜਿਹੜੀ ਬੁੱਢੇ ਦਰਿਆ 'ਚ ਪਾਈ ਜਾਂਦੀ ਆ।
ਹਾਂ ਹਾਂ। ਠੀਕ ਹੈ। ਹੂੰ ਹੂੰ। ਠੀਕ। ਹਾਂਜੀ ਹਾਂਜੀ।
ਤਾਂ ਇਹਨਾਂ ਨੇ ਬੁੱਢੇ ਦਰਿਆ ਦਾ ਪਾਣੀ ਸਪੈਸ਼ਲ ਮਾਲਵਾ ਨੂੰ ਦੇ ਦੇਣਾ।
ਠੀਕ ਹੈ।
ਉਧਰਲੇ ਪਾਸੇ ਪੂਰੇ ਪੰਜਾਬ 'ਚ ਇਹ ਗੱਲ ਕਹੀ ਜਾਣੀ ਹੈ ਕਿ ਅਸੀਂ ਭਾਈ ਮਾਲਵੇ ਦੇ ਵਿੱਚ ਇੱਕ ਨਵੀਂ ਨਹਿਰ ਕੱਢ ਕੇ ਦੇਤੀ, ਉਧਰ ਵੋਟਾਂ ਲੈ ਲਈਆਂ, ਸਾਡਾ ਨੁਕਸਾਨ ਕਰਤਾ।
ਠੀਕ ਹੈ। ਹੂੰ।
ਤਾਂ ਬਿਆਸੀ ਦੇ ਸਮਝੌਤੇ ਦੇ ਦੌਰਾਨ ਆਪਾਂ ਪਾਣੀ ਦੇਣਾ ਉਹਨਾਂ ਨੂੰ ਬਾਰਾਂ ਹਜ਼ਾਰ ਕਿਊਸਸ, ਤਾਂ ਉਹਦੀ ਡਿਜ਼ਾਈਨਿੰਗ ਜਿਹੜੀ ਹੈਗੀ ਆ ਨਹਿਰ ਦੀ ਬਣਤਰਤਾ, ਉਹਦੇ ਰਾਹੀਂ ਦਿੱਤਾ ਜਾ ਸਕਦਾ ਅਠਾਰਾਂ ਹਜ਼ਾਰ ਕਿਊਸਸ, ਤੇ ਜੇਕਰ ਪ੍ਰੈਕਟੀਕਲੀ ਉਹਨੂੰ ਦੇਖ ਗਏ ਤਾਂ ਉਹਦੇ ਵਿੱਚ ਪਾਣੀ ਵਗ ਸਕਦਾ ਇੱਕੀ ਹਜ਼ਾਰ ਕਿਊਸਕ।
ਠੀਕ ਹੈ ਬਈ। ਹੂੰ ਹੂੰ। ਓਕੇ। ਹਾਂ ਹਾਂ। ਓਕੇ।
ਤੁਸੀਂ ਦੇਖੋ ਹੁਣ ਸਾਡੀ ਲੜਾਈ ਕੀ ਆ ਸਰਕਾਰ ਦੇ ਨਾਲ, ਤਾਂ ਸਾਡੇ ਜਿਹੜੇ ਨੇ ਕਿਸਾਨ ਭਰਾਵਾਂ ਦੇ ਵੀ ਦਿਮਾਗ ਦੇ ਵਿੱਚ ਭਰਮ ਫੈਲਿਆ ਹੋਇਆ ਕਿ ਸਾਨੂੰ ਪਾਣੀ ਮਿਲ ਰਿਹਾ।
ਹਾਂ। ਹੂੰ ਹੂੰ। ਓਕੇ।
ਤੇ ਤੁਹਾਨੂੰ ਦੱਸਣਾ ਚਾਹੁੰਦੇ ਕਿ ਗਾੜ ਕੇ ਨਾਲ ਕਿਉਂ ਆ, ਪਹਿਲਾਂ ਵਾਲੀਆਂ ਸਰਕਾਰਾਂ ਨੇ ਸਾਰੀਆਂ ਨੇ ਉਹਨਾਂ ਨੂੰ ਪਾਣੀ ਦਿੱਤਾ, ਤਾਂ ਮਾਨ ਸਰਕਾਰ ਇੱਕ ਫਿਲਟਰ ਵਾਟਰ ਦੇਣਾ ਚਾਹੁੰਦੀ ਆ, ਫਿਲਟਰ ਕਰਕੇ ਪਾਣੀ ਦੇਣਾ ਚਾਹੁੰਦੀ ਆ ਰਾਜਸਥਾਨ ਨੂੰ।
ਹੂੰ ਹੂੰ। ਹੂੰ। ਓਕੇ। ਠੀਕ ਹੈ।
ਤਾਂ ਜਿਹੜੀ ਗੱਲ ਮੇਰੀ ਵਿਚਾਲੇ ਰਹਿ ਗਈ ਸੀ, ਜੇਕਰ ਰਾਜਸਥਾਨ ਜ਼ਮੀਨ ਦੇ ਸਕਦੀ ਆ ਤਾਂ ਫਿਰ ਆਪਣੀ ਉਸ ਓਪਨ ਪਾਈਪਲਾਈਨ, ਓਪਨ ਪਾਈਪਲਾਈਨ ਤਾਂ ਕਿਉਂ ਨਾ, ਕਿਉਂਕਿ ਇਹਨਾਂ ਨੇ ਕੰਕਰੀਟ ਕਰਕੇ ਪੋਲੀਥੀਨ ਪਾ ਕੇ ਜਿਹੜੀ ਓਪਨ ਪਾਈਪਲਾਈਨ ਬਣਾਈ ਆ, ਤੇ ਉਹਦੇ ਵਿੱਚੋਂ ਪਾਣੀ ਕਿਉਂ ਨਹੀਂ ਦੇ ਸਕਦੇ?
ਹੂੰ ਹੂੰ ਹੂੰ। ਸਹੀ ਗੱਲ।
ਬਾਰਾਂ ਹਜ਼ਾਰ ਦੇਣਾ, ਅਠਾਰਾਂ ਹਜ਼ਾਰ ਪੈ ਸਕਦਾ, ਛੇ ਹਜ਼ਾਰ ਹੋ ਗਿਆ ਨਾ ਸਰਦਾਰ ਜੀ।
ਹੂੰ ਹੂੰ। ਹਾਂਜੀ ਹਾਂਜੀ।
ਤਾਂ ਸਾਨੂੰ ਦੇਣਾ ਇਹਨਾਂ ਨੇ ਪੰਦਰਾਂ ਸੌ, ਦੋ ਹਜ਼ਾਰ ਦੇ ਦੇਣਗੇ।
ਹੂੰ ਹੂੰ। ਹੂੰ।
ਪਹਿਲੀ ਗੱਲ ਦੇ ਨਹੀਂ ਸਕਦੇ, ਕਿਉਂਕਿ ਜਿਹੜਾ ਹੈਗਾ ਪਾਣੀ ਦੇਣਾ ਭਾਖੜਾ ਮੈਨੇਜਮੈਂਟ ਬੋਰਡ ਨੇ, ਇਹਨਾਂ ਕੋਲ ਪਾਣੀ ਕਿੱਥੇ ਆ?
ਓਕੇ। ਠੀਕ ਹੈ।
ਇਹਨਾਂ ਨੇ ਤਾਂ ਸਾਰਾ ਕੁਝ ਗਵਾ ਚੁੱਕੇ ਆ ਇਹ ਆਪ ਸੰਧੀਆਂ ਕਰ ਕਰਕੇ।
ਓਕੇ ਓਕੇ।
ਤਾਂ ਮੈਂ ਇਹ ਸਵਾਲ ਕਰਦਾ ਹੈਗਾ ਆਪਣੇ ਦੋਸਤਾਂ ਨੂੰ, ਆਪਣੇ ਕਿਸਾਨਾਂ ਨੂੰ, ਜੇ ਫਾਇਦਾ ਕਰਨਾ ਤਾਂ ਉਹਦੇ ਵਿੱਚੋਂ ਪਾਣੀ ਕਿਉਂ ਨਹੀਂ ਦੇ ਸਕਦੀ ਰਹੀ ਸਰਕਾਰ?
ਹੂੰ ਹੂੰ।
ਪਿਛਲੇ ਸਮਝੌਤੇ ਕੀਤੇ ਹੁੰਦੇ ਆ, ਕਹਿ ਦਿੰਦੇ ਆ ਕਿ ਜੀ ਰਾਜਸਥਾਨ ਵਾਲੀ ਨਹਿਰ ਦੇ ਵਿੱਚੋਂ ਤਾਂ ਚੁੰਝ ਨਹੀਂ ਭਰ ਸਕਦਾ ਪੰਛੀ।
ਹੂੰ ਹੂੰ। ਹਾਂਜੀ ਹਾਂਜੀ।
ਆਹੀ ਸਵਾਲ ਉੱਠਦੇ ਆ ਨਾ, ਆਹੀ ਤੁਹਾਡੇ ਜ਼ਿਹਨ ਦੇ ਵਿੱਚ ਆ, ਸਾਡੇ ਕਿਸਾਨਾਂ ਦੇ ਜ਼ਿਹਨ ਦੇ ਵਿੱਚ ਵੀ ਆ।
ਹਾਂ ਹਾਂ। ਹਾਂ ਹਾਂ। ਠੀਕ ਹੈ।
ਤਾਂ ਮੈਂ ਇਹ ਬੇਨਤੀ ਕਰਦਾ ਵਾਂ ਕਿ ਜੇਕਰ ਗੰਗ ਕਰਨਾਲ ਜਿਹੜੀ ਕਿ ਮਹਾਰਾਜਾ ਗੰਗਾ ਸਿੰਘ ਨੇ ਕੱਢ ਕੇ ਲਗਿਆ ਸੀ ਆਪਣੀ ਰਿਆਸਤ ਦੇ ਵਿੱਚੋਂ, ਤਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਟਾਈਮ 'ਚ ਨੇਜਮ ਸੇਖੋ ਉਹਦੇ ਵਿੱਚੋਂ ਮੋਘੇ ਲਵਾ ਸਕਦਾ, ਤਾਂ ਹੁਣ ਤਾਂ ਇਮਾਨਦਾਰਾਂ ਦੀ ਸਰਕਾਰ ਹੈ ਨਾ।
ਹਾਂਜੀ ਹਾਂਜੀ। ਹੂੰ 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 ਹਾਂ ਹਾਂ
ਅਸੀਂ ਕਿਸਾਨ ਆ, ਪਿਛਲੇ ਪੰਦਰਾਂ ਸਾਲਾਂ ਤੋਂ ਮੈਂ ਕਿਸੇ ਰਾਜਨੀਤਿਕ ਪਾਰਟੀ ਦਾ ਸਮਰਥਨ ਨਹੀਂ ਕੀਤਾ।
ਓਕੇ, ਠੀਕ ਹੈ।
ਵੋਟ ਪਾਉਣੀ ਆ, ਜਿਹਨੂੰ ਜੀ ਕੀਤਾ ਪਾ ਦਿਆਂਗੇ।
ਠੀਕ ਹੈ।
ਨਾ ਕਦੇ ਪਿੰਡ ਦੇ ਵਿੱਚ ਕਿਸੇ ਪੋਲੀਟੀਕਲ ਇਸ਼ੂ ਦੇ ਵਿੱਚ ਕਿਸੇ ਦਾ ਸਾਥ ਦਿੱਤਾ।
ਹੂੰ ਹੂੰ
ਕੋਈ ਸਾਡੇ ਉੱਪਰ ਕੋਈ ਬੰਦਾ ਸਵਾਲ ਨਹੀਂ ਖੜਾ ਕਰ ਸਕਦਾ।
ਠੀਕ ਹੈ।
ਤਾਂ ਮੈਂ ਇਹ ਬੇਨਤੀ ਕਰਦਾ, ਜਦੋਂ ਹੁਣ ਇਮਾਨਦਾਰ ਸਰਕਾਰ ਆ ਗਈ ਆ, ਇਮਾਨਦਾਰ ਸਰਕਾਰ ਨੇ ਜ਼ਮੀਨ ਰਾਜਸਥਾਨ ਦੀ ਕਹਿੰਦੀ ਅਸੀਂ ਲੈ ਰਹੇ ਹਾਂ, ਤਾਂ ਫਿਰ ਸਿੱਧੇ ਹੋ ਕੇ ਪਾਣੀ ਦਿਓ ਜਿਵੇਂ ਦਿੰਦੇ ਆ।
ਹੂੰ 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 ਠੀਕ ਹੈ।
ਆਪਾਂ ਨਹੀਂ ਖਾਲੇ ਸਾਂਝੇ ਕਰਦੇ?
ਕਰਦੇ ਆ।
ਕਰਦੇ ਆ ਨਾ।
ਹਾਂ ਹਾਂ।
ਤਾਂ ਫਿਰ ਉਸ ਤੋਂ ਵੱਡੀ ਗੱਲ ਇੱਕ ਹੋਰ ਹੈ ਕਿ ਜੇਕਰ ਮਾਲਵਾ ਕਰਨਾਲ ਨਹਿਰ ਕੱਢਣੀ ਹੈ ਤਾਂ ਇਹ ਤਕਰੀਬਨ ਵੀਹ ਕਿਲੋਮੀਟਰ ਉੱਪਰ ਦੀ ਕੱਢ ਕੇ ਲਿਆਉਣ।
ਹੂੰ
ਆ ਸਾਡਾ ਜਿਹੜਾ ਇਲਾਕਾ ਹੈਗਾ ਉੱਪਰ ਦਾ, ਉੱਥੋਂ ਦੀ ਕੱਢ ਕੇ ਲੈ ਕੇ ਆ ਜਾਣ।
ਹੂੰ ਹਾਂ ਹਾਂ
ਤਾਂ ਜੇਕਰ ਵੀਹ ਕਿਲੋਮੀਟਰ ਉੱਪਰ ਦੀ ਲੈ ਕੇ ਆਉਣਗੇ ਤਾਂ ਸਭ ਤੋਂ ਪਹਿਲਾਂ ਜਿਹੜਾ ਲਿਫਟ ਪੰਪਾਂ ਦਾ ਝੰਜਟ ਮੁੱਕੂਗਾ, ਪਾਣੀ ਲਿਫਟ ਕਰਕੇ ਨਹੀਂ ਦੇਣਾ ਪਊਗਾ, ਤਾਂ ਸੂਆ ਕੱਸੀਆਂ ਦੇ ਦੌਰਾਨ ਆ ਜਿਹੜਾ ਪਾਣੀ ਆ ਵਾਕੇ ਚਲਾ ਜਾਊਗਾ।
ਹਾਂ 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 ਹਾਂ।
ਤਾਂ ਫਿਰ ਇਹ ਕਿਉਂ ਨਹੀਂ ਕਰਦੇ?
ਨਹੀਂ, ਮੈਂ ਇੱਕ ਗੱਲ ਕੱਟਦਾ ਤੁਹਾਡੀ, ਮੈਨੂੰ ਐਂ ਦੱਸੋ ਵੀ ਜਿਹੜਾ ਆਪਣੇ ਹੁਣ ਮੋਘੇ ਲੱਗੇ ਹੋਏ, ਲਿਫਟ ਪੰਪ ਲੱਗੇ ਹੋਏ, ਉਹਨਾਂ ਦਾ ਖਪਤ ਕਿੰਨੀ, ਕਿੰਨਾ ਪਾਣੀ ਉਹ ਲੈਂਦੇ ਆਪਾਂ?
ਸਹੀ ਢੰਗ ਨਾਲ ਪਾਣੀ ਕਿਉਂ ਨਹੀਂ ਦਿੰਦੇ? ਹੂੰ ਹੂੰ ਸਾਡਾ ਜੀ ਸਾਰਾ ਸਾਢੇ ਛੇ ਸੌ ਕਿਊਸਕ ਪਾਣੀ ਹੈ।
ਤੇ ਫੇਰ ਤਾਂ ਉਹਦੇ ਕੋਲੋਂ ਵੀ ਨਹਿਰ ਦੀ ਤਾਂ ਜ਼ਰੂਰਤ ਹੀ ਨਹੀਂ ਕੋਈ, ਉਹ ਨਹਿਰ ਦੇ ਵਿੱਚ ਹੀ ਐਡਜਸਟ ਹੋ ਸਕਦਾ।
ਹਾਂ ਬਿਲਕੁਲ, ਤਾਂ ਉਹੀ ਅਸੀਂ ਤੁਹਾਨੂੰ ਕਹਿੰਦੇ ਆ ਨਾ ਵੀ ਜਿਹੜੇ ਦੇਖੋ ਸੱਜਣ ਪਿਆਰਿਓ, ਪਿਆਰੇ ਦਰਸ਼ਕ ਵੀਰਾਂ ਨੂੰ ਅਸੀਂ ਇਹ ਬੇਨਤੀ ਕਰਦੇ ਆ ਕੋਈ ਸਾਡੇ ਦਿਮਾਗ ਦੇ ਉੱਪਰ ਲੋਡ ਨਹੀਂ ਕਿ ਅਸੀਂ ਵਿਰੋਧ ਕਰਦੇ ਆ ਇਹਦਾ।
ਠੀਕ ਹੈ।
ਠੀਕ ਆ ਨਾ ਜੀ?
ਹਾਂ
ਦੇਖੋ ਫੋਰ ਐਗਜ਼ਾਮਪਲ ਕਿ ਮੇਰੇ ਕੋਲ ਦਸ ਏਕੜ ਨਹਿਰ ਦੇ ਨਾਲ ਜ਼ਮੀਨ ਪਈ ਹੈ, ਮੇਰੀ ਉਹਦੇ ਵਿੱਚੋਂ ਚਾਰ ਕਨਾਲਾਂ ਆ ਗਈਆਂ ਜਾਂ ਇੱਕ ਏਕੜ ਜ਼ਮੀਨ ਆ ਗਈ, ਸਰਕਾਰ ਪੈਸੇ ਤਾਂ ਦੇਊਗੀ ਨਾ, ਥੋੜੇ ਦੇ ਦਊਗੀ।
ਹਾਂ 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 ਹਾਂ
ਤਾਂ ਜਦੋਂ ਮੈਨੂੰ ਪਤਾ ਕਿ ਮੇਰੇ ਨੌ ਏਕੜ ਜ਼ਮੀਨ ਦੇ ਜਿਹੜੇ ਨੇ ਉਹ ਬਿਲਕੁਲ ਵਧੀਆ ਹੁੰਦੇ, ਉਹਦੇ ਕੋਲ ਨਹਿਰੀ ਪਾਣੀ ਲੱਗ ਗਿਆ, ਖੁੱਲ੍ਹਾ ਪਾਣੀ ਹੋ ਗਿਆ, ਨਹਿਰ ਦੇ ਨਾਲ ਲੱਗ ਗਈ, ਮੈਂ ਜਵਾਬ ਦੇਊਂਗਾ? ਨਹੀਂ ਦਿੰਦਾ ਨਾ। ਪਰ ਅਸੀਂ ਫੇਰ ਵੀ ਜਵਾਬ ਦੇ ਰਹੇ ਹਾਂ। ਤੇ ਇਹਦਾ ਵੱਡਾ ਕਾਰਨ ਹੋਊਗਾ ਨਾ ਵੀ ਕਿਉਂਕਿ ਸਰਕਾਰ ਦੀ ਨੀਤੀ ਸਾਨੂੰ ਜ਼ਹਿਰ ਦੇਣ ਹੈ ਕਿ ਤੁਸੀਂ ਦੇਖੋ ਕਿ ਮੈਂ ਦੇਖਿਆ ਕਿ ਸਾਹਮਣੇ ਦਸ ਕਿਲੋਮੀਟਰ ਤੇ ਵੀਹ ਕਿਲੋਮੀਟਰ ਤੇ ਕੋਈ ਇਨਸਾਨ ਬੈਠਾ ਜ਼ਹਿਰ ਘੋਲ ਰਿਹਾ ਕਿ ਤੇਰੇ ਬੱਚਿਆਂ ਨੂੰ ਪਿਆਉਣਾ, ਤਾਂ ਅਸੀਂ ਉਹਦਾ ਵਿਰੋਧ ਨਾ ਕਰੀਏ?
ਹਾਂ ਠੀਕ ਹੈ। ਹੂੰ ਨਹੀਂ ਹੂੰ
ਕਰਨਾ ਨਾ। ਤਾਂ ਹੋਰ ਮੈਂ ਇੱਕ ਦਰਸ਼ਕ ਵੀਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਨਵੀਂ ਮਾਲਵਾ ਕਿ ਨਵੀਂ ਮਾਲਵਾ ਨਹਿਰ ਦਾ ਜਿਹੜਾ ਇਹਨਾਂ ਨੇ ਚੁਟਕਲਾ ਛੱਡਿਆ ਜਾਂ ਜਿਹੜਾ ਉਹ ਇਹ ਆਪਣੇ ਨਿੱਜੀ ਹਿੱਤ ਲਈ ਆ ਹਰਿਆਣੇ ਦੇ ਨੇ ਅਰਵਿੰਦ ਕੇਜਰੀਵਾਲ, ਹਰਿਆਣੇ ਦੇ ਹੀ ਨਿਕਲਣਗੇ ਮੇਰੇ ਹਿਸਾਬ 'ਚ ਕ੍ਰਿਸ਼ਨ ਕੁਮਾਰ ਜੀ, ਮੈਂ ਤੁਹਾਨੂੰ ਦੱਸਦਾ ਨਿਕਲਣਗੇ ਉਹਨਾਂ ਸਾਈਡਾਂ ਤੋਂ।
ਠੀਕ ਹੈ। ਹੂੰ ਹੂੰ ਹਾਂਜੀ, ਠੀਕ ਹੈ।
ਤਾਂ ਕੀ ਹੋਇਆ ਕਿ ਚਲੋ ਉਹ ਵੀ ਛੱਡੋ, ਅਰਵਿੰਦ ਕੇਜਰੀਵਾਲ ਜੀ ਹਰਿਆਣੇ ਦੇ, ਤਾਂ ਜਿਹੜੇ ਨੇ ਦੇਸ਼ ਦੇ ਜਿਹੜੇ ਨੇ ਅਧਿਕਾਰੀ ਨੇ ਕ੍ਰਿਸ਼ਨ ਕੁਮਾਰ ਜੀ, ਨਾ ਕਿ ਸਟੇਟ ਦੇ ਨੇ, ਦੇਸ਼ ਦੇ ਅਧਿਕਾਰੀ ਉਹ ਨੇ, ਤਾਂ ਉੱਪਰੋਂ ਜੋ ਹਕੂਮਤ ਆਵਾਜ਼ ਦਿੰਦੀ ਉਹ ਇਹ ਕਰਦੇ ਨੇ।
ਹੂੰ ਹੂੰ ਠੀਕ ਹੈ।
ਤਾਂ ਮੈਂ ਇੱਕ ਵੱਡਾ ਸਵਾਲ ਤੁਹਾਨੂੰ ਦਰਸ਼ਕ ਵੀਰਾਂ ਨੂੰ ਵੀ ਪੁੱਛਣਾ ਚਾਹੁੰਦਾ ਹੈ ਕਿ ਜੇਕਰ ਮਾਲਵਾ ਨਹਿਰ ਕੱਢਣ ਦੇ ਉੱਪਰ ਤਿੰਨ ਹਜ਼ਾਰ ਏਕੜ ਜ਼ਮੀਨ ਅਕਵਾਇਰ ਕੀਤੀ ਜਾਊਗੀ ਤਕਰੀਬਨ।
ਹੂੰ
ਦੋ ਹਜ਼ਾਰ ਦਾ ਤਾਂ ਇਹਨਾਂ ਨੇ ਵੇਰਵਾ ਹੀ ਦੇ ਦਿੱਤਾ, ਉਸ ਜਿਹੜੀ ਹੈਗੀ ਆ ਰਾਜਸਥਾਨ ਦੀ ਆਊਗੀ, ਤਾਂ ਲਗਭਗ ਤਿੰਨ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰ ਲਈ।
ਠੀਕ ਹੈ।
ਤਾਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਜਿਹੜੇ ਨੇ ਬੈਚ ਦੇ ਵਿੱਚ ਸਾਡੇ ਮੁਕਤਸਰ ਦੇ ਵਿੱਚ ਜਿਹੜੇ ਦਰਖਤ ਲੱਗੇ ਨੇ, ਤਾਂ ਉਹਨਾਂ ਦੀ ਨਵੇਂ ਪਲਾਂਟਾਂ ਦੀ ਗਿਣਤੀ ਜਿਹੜੀ ਡੇਢ ਲੱਖ ਹੈ।
ਹਾਂਜੀ ਹਾਂਜੀ। ਠੀਕ ਹੈ।
ਤਾਂ ਜੇਕਰ ਆਪਾਂ ਪੁਰਾਤਨ ਦਰਖਤ ਬਾਬਾ ਬੋਹੜ ਹੋ ਗਿਆ, ਪਿੱਪਲ ਹੋ ਗਿਆ, ਨਿੰਮਾਂ ਹੋ ਗਈਆਂ, ਉਹਨਾਂ ਦੀ ਕੈਲਕੂਲੇਸ਼ਨ ਲੰਬੀ ਤੋਂ ਲੈ ਕੇ ਬਖੂ ਤੱਕ ਦੀ ਕਰ ਲਈਏ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਦਰਖਤਾਂ ਦਾ ਉਜਾੜਾ ਵੀ ਹੋਊਗਾ।
ਹੂੰ ਹੂੰ। ਠੀਕ ਹੈ।
ਦੋ ਗੱਲਾਂ ਹੋ ਗਈਆਂ ਜੀ।
ਹੂੰ ਹੂੰ।
ਤਾਂ ਅੱਜ ਜਿਹੜਾ ਸਾਡਾ ਪੰਜਾਬ ਹੈ ਆਰਥਿਕਤਾ ਦੇ ਬੋਝ ਦੇ ਉੱਪਰ ਇੰਨਾ ਕੁ ਦੱਬਿਆ ਹੋਇਆ ਕਿ ਜੰਮਦਾ ਹੋਇਆ ਜਿਹੜਾ ਬੱਚਾ ਉਹ ਘੱਟੋ ਘੱਟ ਦੋ ਲੱਖ ਦਾ ਖਰਚਾ ਹੀ ਹੋਊਗਾ, ਜੰਮਣ ਵਾਲਾ ਬੱਚਾ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਤਾਂ ਇੰਨਾ ਕੁਝ ਹੋਣ ਦੇ ਬਾਵਜੂਦ ਇਹ ਸਾਰਾ ਕੁਝ ਖਰਚਾ ਆਊਗਾ ਨਾ, ਤਾਂ ਫਿਰ ਸਰਹੰਦ ਫੀਡਰ ਜਿਹੜੀ ਨਹਿਰ ਆ ਹੁਣ ਉਹ ਕੰਕਰੀਟ ਹੋ ਰਹੀ ਆ, ਅੱਧੀ ਹੋ ਗਈ, ਅੱਧੀ ਹੁਣ ਚੱਲੂਗੀ।
ਹੂੰ ਹੂੰ। ਹਾਂਜੀ। ਹੂੰ ਹੂੰ।
ਤਾਂ ਉਹਦੇ ਵਾਸਤੇ ਸੈਂਟਰ ਗਵਰਨਮੈਂਟ ਨੇ ਲਗਭਗ ਇੱਕ ਹਜ਼ਾਰ ਕਰੋੜ ਰੁਪਏ ਦਾ ਬਜਟ ਆ ਜਿਹੜਾ ਉਹ ਸੈਂਕਸ਼ਨ ਕੀਤਾ ਸੀ ਕੀਤਾ ਸੀ ਨਾ, ਅੱਧਾ ਉਹਦੇ ਚੋਂ ਲੱਗ ਗਿਆ ਹੋਊ, ਤਾਂ ਫਿਰ ਉਹਨੂੰ ਚੌੜੀ ਕਿਉਂ ਨਹੀਂ ਕਰ ਸਕਦੇ?
ਹਾਂਜੀ ਹਾਂਜੀ। ਹੂੰ ਹੂੰ। ਹਾਂ।
ਚੌੜੀ ਵੀ ਛੱਡੋ, ਉਹਦੀ ਜਿਹੜੇ ਬੰਨੇ ਆ ਉਹਨੂੰ ਉੱਚਾ ਕਰਦੇ ਤਾਂ ਦੋ ਹਜ਼ਾਰ ਕਿਊਸਕ ਪਾਣੀ ਵੱਧ ਜੂਗਾ ਸਰਦਾਰ ਜੀ।
ਮੰਨ ਕੇ ਤਿੰਨ ਤਿੰਨ ਹੋਰ ਲੱਗ ਜਾਣਗੇ, ਜੇ ਪੰਪ ਇੱਕ ਪੰਪ ਲੱਗਿਆ ਦੋ ਹੋਰ ਲੱਗਣਗੇ ਨਾਲ।
ਦੋ ਹੋਰ ਲੱਗ ਸਕਦੇ ਆ ਨਾਲ ਉਹਦੇ।
ਠੀਕ।
ਠੀਕ ਆ ਨਾ ਜੀ।
ਹੂੰ।
ਤਾਂ ਫਿਰ ਉਹ ਕਿਉਂ ਨਹੀਂ ਕਰਦੇ? ਦੇਖੋ ਵੀ ਇੱਕ ਪਾਸੇ ਐਡਾ ਕੁਛ ਲੱਗ ਰਿਹਾ, ਦਰਖਤਾਂ ਦੀ ਕਟਾਈ ਹੋ ਗਈ, ਜ਼ਮੀਨਾਂ ਐਕਵਾਇਰ ਹੋ ਗਈਆਂ, ਜਿਹੜੇ ਕਰੋੜਾਂ ਰੁਪਿਆਂ ਦਾ ਜਿਹੜਾ ਹੈਗਾ ਬਜਟ ਲੱਗੂਗਾ, ਲਾਗਤ ਆਊਗੀ, ਤਾਂ ਸਰਹੰਦ ਫੀਡਰ ਨਹਿਰ ਨੂੰ ਚੌੜਾ ਕਰਨ ਦੀ ਤਾਂ ਖਰਚਾ ਹੀ ਬਹੁਤ ਥੋੜਾ ਹੋਣਾ, ਕਿਸੇ ਦਰਖਤ ਦੀ ਕਟਾਈ ਨਹੀਂ ਹੋਣੀ, ਕੋਈ ਜ਼ਮੀਨ ਐਕਵਾਇਰ ਕਰਨ ਦੀ ਜ਼ਰੂਰਤ ਨਹੀਂ, ਤਾਂ ਫਿਰ ਸਿੱਧੇ ਢੰਗ ਨਾਲ ਪਾਣੀ ਕਿਉਂ ਨਹੀਂ ਦਿੰਦੇ?
ਹੂੰ। ਹਾਂ ਹਾਂ। ਹੂੰ। ਹੂੰ। ਨਹੀਂ, ਪਰ ਤੁਹਾਡੇ ਤਿੰਨ ਮੰਤਰੀ ਆ ਹੁਣ, ਮੰਨ ਕੇ ਚੱਲ ਪਹਿਲਾਂ ਤਾਂ ਸੰਧਵਾਂ ਸਾਹਿਬ ਆ ਗਏ, ਠੀਕ ਹੈ, ਖੁੱਡੀਆਂ ਸਾਹਿਬ ਆ ਗਏ, ਬੀਬੀ ਬਲਜੀਤ ਕੌਰ ਆ ਗਈ, ਵੀ ਉਹਨਾਂ ਤਿੰਨਾਂ ਦੇ ਜ਼ਿਹਨ ਨਹੀਂ, ਤਿੰਨਾਂ ਦੇ ਜ਼ਿਹਨ 'ਚ ਹੀ ਨਹੀਂ ਆਈ ਇਹ ਗੱਲ ਜਿਹੜੀਆਂ ਤੁਸੀਂ ਦੱਸੀ ਜਾਂਦੇ ਹੋ।
ਹੂੰ ਬਿਲਕੁਲ ਬਿਲਕੁਲ, ਖੁੱਡੀਆਂ ਸਾਹਿਬ ਹੋ ਗਏ। ਆਈ ਆ ਆਈ ਆ ਸਾਰਿਆਂ ਦੇ ਜ਼ਿਹਨ ਦੇ ਵਿੱਚ ਆਈ ਆ। ਤੇ ਪਰ ਜਦੋਂ ਜਿਹੜਾ ਹੁੰਦਾ ਮਾਲਕ ਨੇ ਬੁੱਧੀ ਮਾਰਨੀ ਹੋਵੇ ਨਾ, ਇਹਨਾਂ ਦੀ ਹੁਣ ਬੁੱਧੀ ਭ੍ਰਿਸ਼ਟ ਹੋ ਚੁੱਕੀ ਆ।
ਠੀਕ ਹੈ। ਠੀਕ ਹੈ।
ਇਹਨਾਂ ਨੂੰ ਤਾਂ ਉਹ ਤੇਈ ਸੌ ਕਰੋੜ ਹੈ ਗਿਰਜਾਂ ਨੂੰ ਦੀਂਦਾ ਵੀ ਉੱਤੋਂ ਇਲੈਕਸ਼ਨ ਆ ਗਿਆ ਵੀ ਤੇਈ ਸੌ ਕਰੋੜ ਆ ਗਿਆ, ਆ ਆਏ ਝਾਕਦੇ ਆਏ ਤੇਈ ਸੌ ਕਰੋੜ ਕਿੰਨੀ ਨੂੰ। ਜੇਕਰ ਇਹਨਾਂ ਨੇ ਫਾਇਦਾ ਕਰਨਾ ਹੋਵੇ ਤਾਂ ਅਸੀਂ ਖੁੱਡੀਆਂ ਸਾਹਿਬ ਤੋਂ ਵੀ ਟਾਈਮ ਲਿਆ, ਅਸੀਂ ਇਸ ਤੋਂ ਪਹਿਲਾਂ ਹਰ ਇੱਕ ਰਾਜਨੀਤਿਕ ਪਾਰਟੀ ਦੇ ਆਗੂਆਂ ਨੂੰ ਮੰਗ ਪੱਤਰ ਦਿੱਤਾ ਵੀ ਭਾਈ ਅਸੀਂ ਪਾਣੀ ਦਾ ਵਿਰੋਧ ਨਹੀਂ ਕਰਦੇ, ਅਸੀਂ ਨੀਤੀ ਦਾ ਵਿਰੋਧ ਕਰਦੇ ਹਾਂ, ਅਸੀਂ ਢੰਗ ਦਾ ਵਿਰੋਧ ਕਰਦੇ ਹਾਂ।
ਠੀਕ ਹੈ। ਉਹ ਠੀਕ ਹੈ। ਠੀਕ ਹੈ।
ਜਦੋਂ ਇੱਕ ਰੁਪਈਆ ਲਾਏ ਨਾਲ ਕੰਮ ਸਰਦਾ ਹੋਵੇ ਤਾਂ ਸੌ ਕਿਉਂ ਲਾਵੇ?
ਠੀਕ ਹੈ।
ਠੀਕ ਹੈ ਨਾ ਜੀ।
ਹੂੰ ਹੂੰ।
ਅੱਜ ਜਿਹੜਾ ਹੈਗਾ ਦੋ ਹਜ਼ਾਰ ਤਿੰਨ ਹਜ਼ਾਰ ਜਿੰਨੀ ਵੀ ਏਕੜ ਜ਼ਮੀਨ ਇਹ ਲੈਣਗੇ, ਉਹ ਖੇਤੀ ਸੈਕਟਰ ਚੋਂ ਬਾਹਰ ਹੋਊਗੀ, ਕਿੱਥੇ ਜਾਣਗੇ ਉਹ ਪਰਿਵਾਰ?
ਹਾਂ ਹਾਂ।
ਜੇਕਰ ਇਹਨਾਂ ਨੇ ਪਾਣੀ ਹੀ ਦੇਣਾ ਹੋਵੇ, ਹੁਣ ਮੈਂ ਇੱਕ ਗੱਲ ਹੋਰ ਕਰਨੀ ਚਾਹਣਾ ਕਿ ਪਾਣੀ ਦੀ ਕਿੱਲਤ ਕਿਵੇਂ ਪੇਸ਼ ਕੀਤੀ ਜਾਂਦੀ ਹੈ।
ਠੀਕ ਹੈ।
ਹੜ੍ਹਾਂ ਦੇ ਦੌਰਾਨ ਵੀ ਨਹਿਰਾਂ ਬੰਦ ਰਹੀਆਂ ਨੇ, ਵਾਰਬੰਦੀਆਂ ਲਿਆਂਦੀਆਂ ਜਾਂਦੀਆਂ ਨੇ, ਤਾਂ ਤੁਸੀਂ ਫੱਤੇ ਕਿਰੇ ਜਾ ਵੜੋ।
ਹਾਂਜੀ।
ਇੱਕ ਸਵਾਲ ਸਰਦਾਰ ਜੀ ਮੈਂ ਤੁਹਾਨੂੰ ਕਰਨਾ ਚਾਹਣਾ ਕਿ ਜਦੋਂ ਤੁਸੀਂ ਤੁਹਾਡਾ ਪਾਣੀ ਹੋਵੇ, ਤੁਸੀਂ ਉਹਨੂੰ ਆਪਦੇ ਖੇਤ ਤਾਈਂ ਸੀਮਤ ਰੱਖਦੇ ਆ ਕਿ ਗੁਆਂਢੀਆਂ ਦੇ ਦਿੰਦੇ ਆ?
ਹੂੰ। ਇਹ ਆਪਦੇ ਖੇਤ ਤੋਂ ਹੀ ਆਪਣਾ ਮਤਲਬ ਹੁੰਦਾ।
ਖੇਤ ਤਾਂ ਹੀ ਮਤਲਬ ਆ ਨਾ। ਸਾਡੀ ਨਹਿਰ ਹੋਵੇ ਤਾਂ ਸਾਡਾ ਮਤਲਬ ਸਿਰਫ ਸਾਡੇ ਪੰਜਾਬ ਤੱਕ ਆ ਨਾ, ਠੀਕ ਆ ਨਾ ਜੀ।
ਨਹੀਂ, ਇਹਦੀਆਂ ਟੇਲਾਂ ਦੀ ਚਰਚਾ ਸਰਸੇ ਤੇ ਕਰਾਂ ਕਹਿੰਦੇ।
ਹਾਂ ਤੇ ਹਾਂ ਗੁਰੂ ਸਰ ਮੋੜੀਏ ਤੱਕ ਪਾਣੀ ਜਾਂਦਾ ਜੀ ਸਰਹੰਦ ਫੀਡਰ ਨਹਿਰ ਦਾ, ਤੇ ਮੈਂ ਇਹ ਸਾਡੇ ਕਿਸਾਨ ਵੀਰਾਂ ਨੂੰ ਕਹਿਣਾ ਕਿ ਤੁਸੀਂ ਸਾਡੇ ਨਾਲ ਨਾ ਉਲਝੋ, ਸਰਕਾਰ ਦੇ ਨਾਲ ਤੇ ਸਾਡਾ ਉਲਝਾ ਕੀ ਹੈ। ਇਹ ਦੇਖੋ, ਜਿੰਨੇ ਪਾਣੀ ਇਹ ਨਵੀਂ ਨਹਿਰ ਚੋਂ ਦੇਣ ਦੀ ਗੱਲ ਕਰਦੇ ਆ ਨਾ ਸਰਦਾਰ ਜੀ, ਉਹਨਾਂ ਤਾਂ ਰਾਜਸਥਾਨ ਚ ਜਾਂਦਾ ਸਰਹੰਦ ਫੀਡਰ ਦੇ ਜ਼ਰੀਏ।
ਠੀਕ ਹੈ, ਠੀਕ ਹੈ,
ਸਾਡਾ ਤਾਂ ਰੌਲਾ ਆ ਵੀ ਜੇ ਦੇਣਾ ਤਾਂ ਸਾਨੂੰ ਉਹੀ ਇੱਥੇ ਦੇਈ ਚੱਲੋ।
ਠੀਕ ਹੈ। ਹੂੰ ਹੂੰ।
ਦੇਖੋ, ਸਰਹੰਦ ਫੀਡਰ ਚੋਂ ਵੀ ਰਾਜਸਥਾਨ ਨੂੰ ਦੇਤਾ, ਗੰਗ ਨਹਿਰ ਦੇ ਵਿੱਚੋਂ ਵੀ ਰਾਜਸਥਾਨ ਨੂੰ ਦੇਤਾ, ਇੰਦਰਾ ਗਾਂਧੀ ਕਰਨਾਲ ਚੋਂ ਵੀ ਰਾਜਸਥਾਨ ਨੂੰ ਦੇਤਾ, ਤੇ ਹੁਣ ਮਾਲਵਾ ਨਹਿਰ ਦੀ ਨਾਂ ਬਣਾ ਕੇ ਆ ਜਿਹੜੀ ਉਹ ਵੀ ਜਿਹੜੀ ਹਰਿਆਣੇ ਦੇ ਵਿੱਚ ਕਰਤੀ ਆ। ਹਰਿਆਣੇ 'ਚ ਹੀ ਜਾਊ ਨਾ ਪਾਣੀ ਵੀ, ਇਹਨਾਂ ਨੇ ਟਾਈਲਾਂ ਕਿਤੇ ਨਹੀਂ ਬਣਾਈਆਂ, ਪਾਣੀ ਕਿੱਥੇ ਜਾਊਗਾ ਅਖੀਰ 'ਚ?
ਹਾਂ, ਉਹੀ ਆ ਕੇ ਉਹੀ ਆ ਨਾ।
ਫੇਰ ਹਰਿਆਣੇ 'ਚ, ਇਹ ਫੇਰ S Y L two ਬਣ ਗਈ, ਇਹੀ ਹੋ ਗਿਆ ਨਾ।
ਹਾਂ।
ਤਾਂ ਅਸੀਂ ਕਹਿੰਦੇ ਆ ਜੇਕਰ ਤੁਸੀਂ ਪਾਣੀ ਦੇਣਾ, ਜਿੱਥੇ ਦੋ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨੀ ਆ, ਤੁਸੀਂ ਤਿੰਨ ਕਰੋ, ਤੁਸੀਂ ਭਾਵੇਂ ਸਾਢੇ ਤਿੰਨ ਕਰ ਲਓ।
ਹੂੰ ਹੂੰ। ਹੂੰ
ਜਿੱਥੇ ਤੁਹਾਡਾ ਤੇਈ ਸੌ ਛੱਬੀ ਸੌ ਕਰੋੜ ਲੱਗਦਾ, ਜੋ ਤੁਸੀਂ ਕਰਜ਼ਾ ਹੀ ਚੱਕ ਲਿਆ, ਠੀਕ ਆ ਨਾ ਜੀ, ਤੁਹਾਡੇ ਕੋਲੇ ਤਾਂ ਕੱਖ ਨਹੀਂ, ਚੱਕਣਾ ਤਾਂ ਕਰਜ਼ਾ ਹੀ ਹੈ ਨਾ, ਤਾਂ ਤੁਸੀਂ ਪੰਜ ਹਜ਼ਾਰ ਕਰੋੜ ਲਾਓ ਤਾਂ ਜਾ ਕੇ ਕੱਢ ਕੇ ਲਿਆਓ ਖਾ ਉੱਤੋਂ ਦੀ।
ਹੂੰ। ਠੀਕ ਹੈ ਜਾਇਜ਼। ਹੂੰ ਹੂੰ। ਹਾਂ ਹਾਂ। ਠੀਕ ਹੈ, ਜਾਇਜ਼ ਗੱਲ।
ਆ ਤੁਸੀਂ ਲਿਆਓ, ਨਾਲੇ ਭਗਤਾ ਭਦੌੜ ਹੁੰਦੇ ਹੋਏ ਬਠਿੰਡੇ ਵੇਚਦੀ ਤੇ ਸਾਬੋ ਤਲਵੰਡੀ ਤੇ ਹੀ ਭਾਵੇਂ ਘੱਲ ਦਿਓ, ਦਿਓ ਖਾ ਪਾਣੀ।
ਹੂੰ ਹੂੰ। ਹਾਂ ਹਾਂ। ਜਾਇਜ਼ ਗੱਲ।
ਅਸੀਂ ਜਵਾਬ ਦਿੰਦੇ ਹਾਂ, ਸਾਡਾ ਲਿਫਟ ਪੰਪ ਦਾ ਝੰਜਟ ਮੁੱਕੇ ਤੇ ਐ ਕੱਸੀਆਂ ਬਣ ਕੇ ਪਾਣੀ ਆਵੇ ਸਾਨੂੰ ਵੱਢ।
ਠੀਕ ਹੈ। ਨਹੀਂ।
ਆਹ ਹੀ ਅਸੀਂ ਦਰਸ਼ਕ ਵੀਰਾਂ ਨੂੰ ਸਮਝਾਉਣਾ ਚਾਹੁੰਦੇ ਆ ਵੀ ਪਾਣੀ ਵੀ ਹਰੀਕੇ ਪੱਤਨ ਤੋਂ ਦੇਣਾ, ਠੀਕ ਆ ਜੀ, ਦੇਣਾ ਵੀ ਉਸ ਤਰੀਕੇ ਦੇ ਨਾਲ, ਦੇਣਾ ਵੀ ਉਹਨਾਂ, ਤੇ ਫਿਰ ਇਹ ਨਵੀਂ ਦਾ ਜਲੂਸ ਕਿਉਂ ਕੱਢਦੇ ਆ?
ਹੂੰ। ਠੀਕ ਹੈ। ਦੇਣਾ ਵੀ ਉਹਨਾਂ। ਠੀਕ।
ਅੱਛਾ, ਕਦੇ ਤੁਸੀਂ ਸੰਸਾਰ ਦੇ ਵਿੱਚ ਵੇਖਿਆ ਕਿ ਤਿੰਨ ਨਦੀਆਂ ਚੱਲਦੀਆਂ ਹੋਣ ਲਗਾਤਾਰ, ਤਾਂ ਚੌਥੀ ਇਹਨਾਂ ਨੂੰ ਫੇਰ ਕੱਢਣੀ ਪੈਣੀ ਹੈ। ਹੁਣ ਤੁਸੀਂ ਪੁੱਛੋ ਚੌਥੀ ਕਿਉਂ?
ਕਿਉਂ?
ਕਿਉਂਕਿ ਜਿੰਨਾ ਵੀ ਵੇਖੋ, ਚਾਹੇ ਜਿੱਥੇ ਆਪਾਂ ਅੱਜ ਆ ਖੜੇ ਆ, ਤਾਂ ਇੱਥੋਂ ਜਿਹੜਾ ਉੱਪਰ ਦੇ ਵੱਲ ਜਿਹੜਾ ਹੈਗਾ ਉਹ ਚੜ੍ਹਦੇ ਵੱਲ ਜਿਹੜਾ ਹੈਗਾ ਉਚਾਈ ਚੱਲਦੀ ਹੈ।
ਹੂੰ ਹੂੰ। ਹਾਂ ਹਾਂ, ਚੱਲਦੀ ਹੈ।
ਐਸ ਜਗ੍ਹਾ ਤੋਂ ਲੈ ਕੇ ਉੱਪਰ ਤੱਕ ਜਿਹੜਾ ਹੈਗਾ ਦਸ ਫੁੱਟ ਦੀ ਉਚਾਈ ਵਾਲੇ ਖੇਤ ਸ਼ੁਰੂ ਹੋ ਜਾਂਦੇ ਆ।
ਹਾਂ ਹੈਗਾ।
ਜਦੋਂ ਬਾਰਿਸ਼ ਪੈਂਦੀ ਉੱਤਰਲਾ ਸਾਰਾ ਪਾਣੀ ਆ ਨਹਿਰ ਦੇ ਨਾਲ ਡਾਫ ਲੱਗ ਜਾਂਦੀ ਹੈ, ਲੱਗ ਜਾਂਦੀ ਹੈ ਨਾ ਜੀ।
ਹਾਂ ਲੱਗਦੀ ਹੈ। ਹਾਂ ਹਾਂ।
ਤਾਂ ਉਹਨੂੰ ਕੱਢਣ ਲਈ ਪਿਛਲੀਆਂ ਸਰਕਾਰਾਂ ਨੇ ਜਿਹੜਾ ਹੈਗਾ ਨਾਲ ਸੇਮ ਨਾਲੀਆਂ ਬਣਵਾਈਆਂ।
ਹਾਂ ਦਿੱਤੀ।
ਹੁਣ ਫਿਰ ਤੀਜੀ ਚੌਥੀ ਨਹਿਰ ਫਿਰ ਸਾਨੂੰ ਸੇਮ ਨਾਲੀਆਂ ਫਿਰ ਦੇਣੀਆਂ ਪੈਣੀਆਂ ਜ਼ਮੀਨਾਂ।
ਇਹ ਵੀ ਗੱਲ ਵਿਚਾਰਨ ਵਾਲੀ ਹੈ।
ਇਹ ਵੀ ਵਿਚਾਰਨ ਵਾਲੀ ਹੈ ਨਾ।
ਹਾਂ ਹਾਂ।
ਤਾਂ ਅਸੀਂ ਜ਼ਮੀਨ ਦਾ ਵੀ ਵੇਖੋ ਸਾਨੂੰ ਕੋਈ ਹੈ ਨਹੀਂਗਾ, ਸਾਨੂੰ ਤਾਂ ਨੀਤੀ ਪਾਲਿਸੀ ਨਾਲ ਗੱਲ ਹੈ ਵੀ ਇਹਨਾਂ ਨੇ ਪਾਣੀ ਦੇਣਾ ਹੋਵੇ ਸਰਹੰਦ ਦੇ ਜ਼ਰੀਏ ਦੇ ਸਕਦੇ ਆ, ਇਹਨਾਂ ਨੇ ਪਾਣੀ ਦੇਣਾ ਹੋਵੇ ਰਾਜਸਥਾਨ ਫੀਡਰ ਦੇ ਜ਼ਰੀਏ ਹੀ ਦੇ ਸਕਦੇ ਨੇ।
ਠੀਕ। ਠੀਕ ਹੈ। ਹੂੰ ਹੂੰ। ਹੂੰ ਹੂੰ।
ਜੇਕਰ ਇਹਨਾਂ ਨੇ ਪਾਣੀ ਜਿਹੜਾ ਹੈਗਾ ਵੱਡੇ ਪੱਧਰ ਤੇ ਦੇਣਾ ਹੋਵੇ ਤਾਂ ਜਿਹੜਾ ਹੈ ਤਾਂ ਉੱਪਰ ਵੀਹ ਕਿਲੋਮੀਟਰ ਉੱਤੋਂ ਦੀ ਕੱਢ ਕੇ ਲਿਆ ਸਕਦੇ ਆ।
ਨਹੀਂ, ਇਹ ਚ ਪਬਲਿਕ ਹੀਅਰਿੰਗ ਨਹੀਂ ਹੋਈ?
ਤੇ ਨਾਟਕ ਖੇਡ ਰਹੇ ਆ ਸਰਦਾਰ। ਪਬਲਿਕ ਹੀਅਰਿੰਗ ਦਾ ਕੀ ਹੈ ਜੀ? ਵੇਖੋ, ਪਬਲਿਕ ਹੀਅਰਿੰਗ ਦੀ ਗੱਲ ਤੁਹਾਨੂੰ ਦੱਸ ਦਿੰਨੇ ਆ ਕਿ ਗੁਰੂ ਨਾਨਕ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਜਿਹੜੇ ਹੈੱਡ ਆਫ ਡਿਪਾਰਟਮੈਂਟ ਹੈ, ਸ਼ਾਇਦ ਸਾਈਕੋਲੋਜੀ ਦੇ ਸੀਗੇ ਉਹ, ਸ਼ਾਇਦ ਮੈਂ ਹੋ ਸਕਦਾ, ਤਾਂ ਉਹ ਜਦੋਂ ਆਉਂਦੇ ਆ ਤਾਂ ਤੁਸੀਂ ਵੀਡੀਓ ਕੱਢ ਕੇ ਦੇਖ ਲਿਓ ਜੇ, ਉਹਦੇ ਕੱਲੀਆਂ ਉਸ ਪ੍ਰੋਫੈਸਰ ਦੇ ਜੁੱਤੀਆਂ ਨਹੀਂ ਵੱਜੀਆਂ, ਲੋਕਾਂ ਨੇ ਕਸਰ ਨਹੀਂ ਛੱਡੀ ਸੀ ਉਸ ਟਾਈਮ ਵੀ, ਉਦੋਂ ਵੀ ਵਿਰੋਧ ਕੀਤਾ।
ਹੂੰ। ਠੀਕ ਹੈ। ਹੂੰ। ਠੀਕ ਹੈ। ਹੂੰ ਹੂੰ। ਠੀਕ ਹੈ।
ਤੇ ਦੇਖੋ ਫਿਰ ਜਦੋਂ ਜਿਨ੍ਹਾਂ ਦੀ ਮੰਗ ਨਹੀਂ ਤਾਂ ਉਹਨਾਂ ਨੂੰ ਮਾਰ ਕੇ ਖੀਰ ਕਿਉਂ ਖਵਾਈ ਜਾਂਦੀ ਹੈ?
ਹਾਂ। ਨਹੀਂ, ਫਿਰ ਇਹਦੇ 'ਚ ਤੁਸੀਂ ਕੋਰਟ ਨਹੀਂ ਗਏ?
<laughs> ਕੋਰਟਾਂ ਕੀ ਚ ਜਾਵਾਂਗੇ, ਕਰਾਂਗੇ, ਦੇਖਾਂਗੇ।
ਨਹੀਂ, ਰੌਲਾ ਇਹ ਹੁੰਦਾ ਨਾ, ਉਹ ਕਹਿੰਦੇ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਹੋਣਾ ਚਾਹੀਦਾ, ਠੀਕ ਹੈ?
ਹੂੰ
ਵੀ ਜਦੋਂ ਵੀ ਆਪਾਂ ਕੋਈ ਪ੍ਰੋਟੈਸਟ ਕਰਦੇ ਹਾਂ, ਕੁਝ ਵੀ ਕਰਦੇ, ਧਰਨਾ ਲਾਉਣਾ ਹੁੰਦਾ, ਉਹ ਕਹਿੰਦੇ ਕਾਨੂੰਨ ਦਾ ਅਖਤਿਆਰ ਨਹੀਂ ਲੈਂਦੇ ਕਿਸਾਨ, ਸੜਕ ਮੱਲ ਲੈਂਦੇ ਆ, ਠੀਕ ਹੈ?
ਹੂੰ
ਵੀ ਅੱਜ ਪਹਿਲਾਂ ਕਿਸਾਨ ਨੂੰ ਆਏ ਪੁੱਛਿਓ ਵੀ ਕੋਰਟ 'ਚ ਜਾਣ ਦਾ ਕੋਈ ਇਰਾਦਾ ਵੀ, ਕਿਉਂਕਿ ਜੇ ਪਬਲਿਕ ਹੀਅਰਿੰਗ 'ਚ ਇਹ ਕੁਝ ਹੋ ਸਕਦਾ, ਉਹ ਕੋਰਟ ਵੇਖੂਗਾ ਤਾਂ ਸਹੀ।
ਕੋਰਟ ਤੋਂ ਪਹਿਲਾਂ ਇੱਕ ਛੋਟੀ ਕੋਰਟ ਹੁੰਦੀ ਹੈ ਜੀ, ਉਹ ਹੁੰਦੀ ਹੈ ਐਸਡੀਐਮ ਦੀ।
ਹਾਂ ਹਾਂ।
ਐਸਡੀਐਮ ਦੀ ਕੋਰਟ ਹੁੰਦੀ ਆ।
ਹਾਂ ਹਾਂ।
ਜਿਹੜੇ ਤਿੰਨ ਕਾਨੂੰਨ ਆਏ ਸੀ ਉਹਦੇ ਵਿੱਚ ਵੀ ਇਹਨਾਂ ਨੇ ਇਹ ਕਿਹਾ ਸੀਗਾ ਕਿ ਐਸਡੀਐਮ ਅਦਾਲਤਾਂ ਲਾਉਣਗੇ, ਕਿਹਾ ਸੀ ਨਾ, ਤਾਂ ਹੀ ਵਿਰੋਧ ਹੋਇਆ ਸੀ ਨਾ।
ਹਾਂ ਹਾਂ। ਹਾਂ ਹਾਂ। ਹਾਂ। ਹੂੰ।
ਤੇ ਅਸੀਂ ਗਏ ਆ ਸਾਰੇ ਐਸਡੀਐਮ ਸਾਹਿਬਾਨਾਂ ਕੋਲੇ, ਅਸੀਂ ਇਤਰਾਜ਼ ਦਰਜ ਕਰਾਏ ਆ।
ਠੀਕ ਹੈ। ਠੀਕ ਹੈ।
ਉਹ ਕਹਿੰਦੇ ਜੀ ਤੁਹਾਡੇ ਜਿਹੜੇ ਇਤਰਾਜ਼ ਆ ਉਹ ਨਾ ਵਿਚਾਰਨਯੋਗ ਨੇ, ਉਹ ਨਾ ਸੁਣਨਯੋਗ ਨੇ, ਉਹਨਾਂ ਨੂੰ ਮੁੱਢ ਤੋਂ ਖਾਰਜ ਕਰਦੇ ਆ।
ਠੀਕ ਹੈ। ਹੂੰ ਹੂੰ। ਮੈਂ ਤੁਹਾਡੀ ਗੱਲ ਕਰਦਾ, ਰੌਲਾ ਇਹ ਹੈ ਨਾ, ਹੁਣ ਮੰਨ ਕੇ ਕੀ ਆ, ਹੁਣ ਸਾਰੇ ਅਖਤਿਆਰ ਤੁਸੀਂ ਅਪਣਾ ਲਏ, ਠੀਕ ਹੈ, ਹੁਣ ਵੱਜਦਾ ਧਰਨਾ, ਠੀਕ ਹੈ?
ਹੂੰ ਹੂੰ ਹੂੰ
ਜਦੋਂ ਹੁਣ ਧਰਨਾ ਲੱਗਦਾ, ਉਹ ਲੋਕ ਪਹਿਲਾਂ ਸਵਾਲ ਕਰਦੇ ਹੁੰਦੇ ਜੱਟ ਵਿਹਲੇ ਆ, ਵੀ ਬਹਿ ਜਾਂਦੇ, ਸੜਕਾਂ ਮੱਲ ਲੈਂਦੇ ਆ।
ਹੂੰ ਹੂੰ
ਵੀ ਮੈਂ ਉਹ ਸਵਾਲ ਜਿਹੜਾ ਉਹ ਕਰਨਾ, ਉਹਦਾ ਜਵਾਬ ਮੈਂ ਤੁਹਾਡੇ ਤੋਂ ਪਹਿਲਾਂ ਹੀ ਮੰਗ ਲੈਂਦਾ ਵੀ ਦੱਸੋ ਵੀ ਇਹਦਾ ਤੁਸੀਂ ਧਰਨਾ ਲਾਉਣਾ, ਠੀਕ ਹੈ, ਜੇ ਕਰਨਾ ਉਹ ਕੰਮ, ਠੀਕ ਹੈ, ਵੀ ਉਹਦੇ ਪਿੱਛੇ ਵੀ ਤੁਸੀਂ ਦੱਸ ਦਿਓ ਬਈ ਅਸੀਂ ਇਹਦੇ ਇਹਦੇ ਕੋਲ ਗਏ ਗਏ ਸੀ, ਠੀਕ ਹੈ, ਆਹ ਰੂਟ ਅਪਣਾਇਆ, ਉਹ ਤੋਂ ਬਾਅਦ ਸਾਡੇ ਕੋਲ ਤਾਂ ਬਈ ਆਹ ਅਖਤਿਆਰ ਬਚਿਆ।
ਹਾਂ, ਤਾਂ ਦੇਖੋ ਪਿਆਰੇ ਦੋਸਤੋ, ਜਿਹੜੀ ਸਮੱਸਿਆ ਤੁਹਾਨੂੰ ਦੱਸਤੀ ਆ, ਅਸੀਂ ਪਾਣੀ ਦਾ ਵਿਰੋਧ ਨਹੀਂ ਕਰਦੇ, ਅਸੀਂ ਨਹਿਰ ਦਾ ਵਿਰੋਧ ਨਹੀਂ ਕਰਦੇ, ਅਸੀਂ ਨੀਤੀ ਦਾ ਵਿਰੋਧ ਕਰਦੇ ਹਾਂ, ਕਿਸ ਢੰਗ ਨਾਲ ਦਿੱਤਾ ਜੇ ਜਾ ਰਿਹਾ ਔਰ ਕਿਹੜਾ ਪਾਣੀ ਦੇ ਦਿੱਤਾ ਜਾ ਰਿਹਾ। ਇਸ ਤੋਂ ਪਹਿਲਾਂ ਅਸੀਂ ਸੈਸ਼ਨ ਕੋਰਟ ਦੇ ਵਿੱਚ ਵੀ, ਸੌਰੀ, ਇਸ ਤੋਂ ਪਹਿਲਾਂ ਜਿਹੜਾ ਹੈਗਾ ਐਸਡੀਐਮ ਕੋਰਟ ਦੇ ਵਿੱਚ ਵੀ ਜਾ ਕੇ ਦੇਖਿਆ।
ਠੀਕ ਹੈ।
ਅਸੀਂ ਤਮਾਮ ਰਾਜਨੀਤਿਕ ਪਾਰਟੀਆਂ ਦੇ ਔਰ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨਾਂ ਅੱਗੇ ਬੇਨਤੀ ਵੀ ਕਰਕੇ ਦੇਖ ਲਈ ਆ, ਠੀਕ ਆ ਜੀ, ਇਹਨਾਂ ਨੂੰ ਮੰਗ ਪੱਤਰ ਵੀ ਦੇ ਕੇ ਦੇਖ ਲਏ ਨੇ।
ਹਾਂ ਹਾਂ। ਠੀਕ।
ਤਾਂ ਇੱਕ ਸੰਕੇਤਕ ਧਰਨੇ ਦੋ ਦੋ ਘੰਟਿਆਂ ਦੇ ਲਾ ਕੇ ਵੀ ਅਸੀਂ ਦੇਖ ਲਏ ਨੇ। ਅਸੀਂ ਸੱਤ ਜਨਵਰੀ ਨੂੰ ਸੰਕੇਤਕ ਧਰਨਾ ਜਿਹੜਾ ਮੁਕਤਸਰ ਡੀਸੀ ਦਫ਼ਤਰ ਦੇ ਗੇਟ ਦੇ ਅੱਗੇ ਲਾਇਆ, ਤਾਂ ਸਾਡੇ ਤੋਂ ਜਿਹੜਾ ਹੈ ਮੰਗ ਪੱਤਰ ਵੀ ਕਿਸੇ ਅਧਿਕਾਰੀ ਨੇ ਨਹੀਂ ਲਿਆ।
ਹਾਂਜੀ ਹਾਂਜੀ। ਠੀਕ ਹੈ।
ਅੱਜ ਜਿਹੜੇ ਕਹਿੰਦੇ ਨਾ ਕਿ ਇਤਿਹਾਸ ਦੇ ਵਿੱਚ ਸੱਤਰ ਸਾਲਾਂ ਚ ਆਏ ਹੋਇਆ, ਸੱਤਰ ਸਾਲਾਂ ਚ ਆਏ ਹੋਇਆ, ਤਾਂ ਸੱਤਰ ਸਾਲਾਂ ਚ ਵੀ ਪਹਿਲੀ ਵਾਰੀ ਹੋਇਆ ਕਿ ਕਿਸੇ ਵੀ ਕਿਸਾਨਾਂ ਤੋਂ ਜਿਹੜਾ ਹੈਗਾ ਮੰਗ ਪੱਤਰ ਨਾ ਲਿਆ ਗਿਆ ਹੋਵੇ।
ਠੀਕ ਹੈ।
ਤੇ ਕੋਈ ਅਸੀਂ ਪੰਜ ਦਸ ਨਹੀਂ ਸੀਗੇ, ਘੱਟੋ ਘੱਟ ਪੰਜ ਸੌ ਕਿਸਾਨ ਅਸੀਂ ਆਏ ਸੀ ਮੰਗ ਪੱਤਰ ਦੇਣ ਦੇ ਲਈ।
ਠੀਕ ਹੈ। ਹੂੰ ਹੂੰ।
ਕਿਸੇ ਵੀ ਅਧਿਕਾਰੀ ਨੇ ਮੰਗ ਪੱਤਰ ਨਹੀਂ ਲਿਆ, ਤਾਂ ਸਾਨੂੰ ਮਜਬੂਰਨ ਜਿਹੜਾ ਹੈਗਾ ਸੜਕਾਂ ਮੱਲਣੀਆਂ ਪੈਣੀਆਂ।
ਠੀਕ।
ਔਰ ਮੈਂ ਤੁਹਾਨੂੰ ਤੁਹਾਡਾ ਇਹ ਵਿੱਚੋਂ ਕਿਸੇ ਵੀ ਦਰਸ਼ਕ ਵੀਰ ਨੂੰ ਕੋਈ ਵੀ ਭੁਲੇਖਾ ਹੋਵੇ ਮੇਰੇ ਨਾਲ ਸੰਪਰਕ ਕਰ ਸਕਦਾ ਕਿ ਅਸੀਂ ਕਿਸ ਢੰਗ ਦੇ ਨਾਲ ਔਰ ਕਿਉਂ ਵਿਰੋਧ ਕਰਦੇ, ਇਹ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਦੱਸ ਚੁੱਕੇ ਹਾਂ।
ਹੂੰ। ਠੀਕ। ਠੀਕ ਹੈ।
ਤਾਂ ਅਸੀਂ ਸੜਕਾਂ ਤੇ ਵੀ ਸਾਨੂੰ ਆਉਣ ਦੇ ਲਈ ਮਜਬੂਰ ਹੋਣਾ ਪਊਗਾ।
ਲਓ ਵੀ ਮਿੱਤਰੋ, ਗੱਲ ਇਹ ਹੈ ਵੀ ਕੋਈ ਵੀ ਕਿਸਾਨ ਇੰਨਾ ਵਿਹਲਾ ਨਹੀਂ ਹੁੰਦਾ ਵੀ ਜਿਹੜਾ ਆਪਦੀ ਫਸਲ ਛੱਡ ਕੇ ਤੇ ਸੜਕਾਂ ਮੱਲੇ। ਉਹ ਸਾਡੀ ਬੇਨਤੀ ਹੈ ਸਰਕਾਰਾਂ ਨੂੰ ਵੀ, ਰਾਜਨੀਤਿਕ ਅਦਾਰਿਆਂ ਨੂੰ ਵੀ, ਪੱਤਰਕਾਰਾਂ ਨੂੰ ਵੀ ਤੇ ਸਮੂਹ ਕਿਸਾਨ ਜਥੇਬੰਦੀਆਂ ਨੂੰ ਵੀ ਵੀ ਇੱਕ ਟੇਬਲ ਟਾਕ ਦੇ ਰਾਹੀਂ ਇਹ ਮਸਲੇ ਦਾ ਹੱਲ ਕਰੋ, ਨਾ ਤਾਂ ਕਿਸਾਨਾਂ ਨੂੰ ਆਉਣਾ ਪਵੇ ਸੜਕਾਂ ਤੇ, ਉਹਨਾਂ ਨੂੰ ਪਾਣੀ ਵੀ ਮਿਲ ਜੇ। ਜੇਕਰ ਸੌ